ਹੈ ਕਿਵੇਂ?
AI ਹੁੰਦੀ ਆ ਬਾਈ ਜੀ, ਜਿਹੜਾ ਬਣਾਉਟੀ ਗਰਭ ਧਾਰਨ ਕਰਦੇ ਆ ਆਪਾਂ, ਜਾਣੀ ਜਿਹੜਾ ਆਪਾਂ ਸੀਮਨ ਭਰਦੇ ਆ, ਜੇ ਮੱਝਾਂ ਗਾਵਾਂ ਦੇ ਆਪਾਂ ਭਰਦੇ ਆ, ਪਰ ਜਿਹੜਾ ਟੀਕਾ ਉਹ ਸੌਆਂ ਦੇ ਮੁੱਲ 'ਚ ਹੀ ਹੁੰਦਾਗਾ।
ਜੀ, ਜਿਵੇਂ ਮੱਝਾਂ ਗਾਵਾਂ ਦੇ ਭਰਦੇ ਆ। ਹੂੰ
ਜੇ ਆਪਾਂ ਉਹ ਚੰਗੀ ਨਸਲ ਦਾ ਟੀਕਾ ਲਿਆ ਕੇ ਆਪਣੀ ਬੱਕਰੀ ਦੇ ਭਰ ਲਾਂਗੇ, ਘਰੇ ਭਰ ਲਾਂਗੇ, ਆਪਾਂ ਨੂੰ ਜਾਣ ਦੀ ਲੋੜ ਨਹੀਂ ਪਈ।
ਹੂੰ ਹੂੰ
ਘਰੇ ਬੱਕਰੀ ਆਪਾਂ ਕ੍ਰਾਸ ਕਰਾ ਲਈ, ਪ੍ਰੋਪਰ ਹੀਟ ਆਪਣੇ ਕੋਲੇ ਆ ਗਈ, ਪ੍ਰੋਪਰ ਸਮੇਂ ਤੇ ਟੀਕਾ ਭਰ ਗਿਆ, ਘਰੇ ਬੱਕਰੀ ਖੜੀ ਆ। ਇਹ ਚੀਜ਼ਾਂ ਨਾਲ ਫਾਰਮ ਆਪਣੇ ਕਿੱਤੇ ਅੱਗੇ ਜਾਣਗੇ।
ਜੀ ਕਿਆ
ਜੇ ਮਾਰਕੀਟਿੰਗ ਆਪਣੀ ਸਟਰੋਂਗ ਆ ਨਾ, ਤਾਂ ਆਪਾਂ ਹਰੇਕ ਧੰਦੇ 'ਚ ਹੀ ਕਾਮਯਾਬ ਆ।
ਹੂੰ ਹੂੰ ਹੂੰ
ਇਧਰੋਂ ਆਪਾਂ 20 ਦੀ ਲਈ, ਇਧਰੋਂ 21 ਦੀ ਵੇਚੀ, ਉਹਨੂੰ ਕਹਿੰਦੇ ਆ ਵਪਾਰ, ਉਹਨੂੰ ਕਹਿੰਦੇ ਆ ਮੁਨਾਫਾ।
ਹੂੰ ਹੂੰ
ਇਧਰੋਂ ਮੈਂ 25 ਦੀ ਲਈ, 20 ਦੀ ਵੇਚੀ, ਉਹਨੂੰ ਕਹਿੰਦੇ ਆ ਲਾਸ।
ਲੌਸ, ਸਹੀ ਗੱਲ।
ਇਹ ਚੀਜ਼ਾਂ ਆਪਾਂ ਨਵੀਆਂ ਲੋਕਾਂ ਨੂੰ ਸਿਖਾਉਣ ਜਾ ਰਹੇ ਆ। ਕਿਸੇ ਨੇ ਜੇ AI ਦੀ ਟ੍ਰੇਨਿੰਗ ਲੈਣੀ ਹੋਵੇ ਬਣਾਉਟੀ ਗਰਭ ਧਾਰਨ ਦੀ, ਆਪਾਂ ਉਹ ਟ੍ਰੇਨਿੰਗ ਵੀ ਦਿੰਦੇ ਆ।
ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ YouTube channel ਅਤੇ Facebook page ਦੇ ਉੱਤੇ। ਅੱਜ ਆਪਾਂ ਤੁੰਗ ਵਾਲੀ ਬੱਕਰੀਆਂ ਦੀ ਮੰਡੀ ਤੇ ਖੜੇ ਸੀਗੇ। ਡਾਕਟਰ ਸਾਹਿਬ ਬਲਵਿੰਦਰ ਸਿੰਘ ਜੀ ਮਾਨ ਆਪਣੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਕਿ ਮਧੂ ਮੱਖੀਆਂ ਦੇ ਫਾਰਮ ਤੇ ਵੀ ਬਹੁਤ ਵੱਡਾ ਕੰਮ ਕੀਤਾ। ਬੱਕਰੀਆਂ ਦੇ ਕੰਮ ਦੇ ਵਿੱਚ ਤਾਂ ਤੁਸੀਂ ਜਾਣਦੇ ਹੋ ਵੀ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਵੱਡਾ ਕੰਮ ਆ ਜਿਹੜਾ ਉਹ ਕੀਤਾ, ਕ੍ਰਾਂਤੀ ਲਿਆ ਕੇ ਰੱਖ ਦਿੱਤੀ। ਆਪਾਂ ਗੱਲਬਾਤ ਕਰੀਏ, ਵੀਰਵਾਰ ਨੂੰ ਇਹ ਮੰਡੀ ਲੱਗਦੀ ਹੈ। ਸਕਰੀਨ ਤੇ ਬਾਕੀ ਮੈਂ ਡਾਕਟਰ ਸਾਹਿਬ ਦੇ ਨੰਬਰ ਵੀ ਦੇ ਰਿਹਾ, ਇਹਨਾਂ ਤੇ ਵੀ ਤੁਸੀਂ ਕਾਲ ਆ ਜਿਹੜੀ ਉਹ ਕਿਸੇ ਸਮੇਂ ਵੀ ਕਰ ਸਕਦੇ ਹੋਗੇ। ਡਾਕਟਰ ਸਾਹਿਬ ਆਪਣੇ ਫਾਰਮ ਦੇ ਵਿੱਚ ਬੱਕਰੀਆਂ ਦਾ ਟ੍ਰੇਨਿੰਗ ਸੈਸ਼ਨ, ਟ੍ਰੇਨਿੰਗ ਕੈਂਪ ਕਹਿ ਲਈਏ, ਟ੍ਰੇਨਿੰਗ ਬੈਚ ਕਹਿ ਲਈਏ, ਉਹ ਰੱਖਦੇ ਹੁੰਦੇ ਹੈਗੇ। ਉਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਹੈ ਜਿਹੜੀ ਡਾਕਟਰ ਸਾਹਿਬ ਆਪਣੇ ਤਜਰਬੇ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਦੇ ਨੇ। ਜੇ ਤੁਸੀਂ ਟ੍ਰੇਨਿੰਗ ਲੈਣੀ ਹੈ ਤਾਂ ਵੀਡੀਓ ਤੁਹਾਡੇ ਲਈ ਵੀ ਆ। ਬਾਕੀ ਡਾਕਟਰ ਸਾਹਿਬ ਕਹਿੰਦੇ ਆਪਾਂ ਬੱਕਰੀਆਂ ਦੇ ਕਿੱਤੇ ਦੇ ਵਿੱਚ ਇੱਕ ਨਵੀਂ ਤਕਨੀਕ ਹੈ ਜਿਹੜੀ ਉਹ ਲੈ ਕੇ ਆਵਾਂਗੇ, ਜੋ ਕਿ ਹੋ ਸਕਦਾ ਉਪਲਬਧ ਤਾਂ ਪਹਿਲਾਂ ਤੋਂ ਹੀ ਹੋਵੇ, ਪਰ ਉਹਦੇ ਉੱਪਰ ਕੰਮ ਆ ਜਿਹੜਾ ਬਹੁਤ ਘੱਟ ਹੋ ਰਿਹਾ ਹੈਗਾ। ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਨਾਲ ਆਪਾਂ ਇਸ ਸਮੇਂ AI ਦੇ ਉੱਪਰ ਅਤੇ ਇਸ ਮੰਡੀ ਦੇ ਰੁਝਾਨ ਬਾਰੇ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ,
ਡਾਕਟਰ ਸਾਹਿਬ ਐਂ ਦੱਸੋ ਜੀ, ਪਹਿਲਾਂ ਤਾਂ ਵੀ ਠੰਡ ਦੇ ਮੌਸਮ ਦੇ ਵਿੱਚ ਪੂਰੀ ਠੰਡ ਆ ਵੀ ਅੱਜ ਹਨਾ, ਧੁੰਦਾਂ ਵਗਦੀਆਂ ਪਈਆਂ ਨੇ, ਕਿਸ ਤਰ੍ਹਾਂ ਦਾ ਰਿਸਪੌਂਸ ਅੱਜ ਮੰਡੀ ਦੇ ਵਿੱਚ?
ਬਹੁਤ ਸੋਹਣਾ ਬਾਈ ਜੀ। ਜਿਹੜੇ ਨੇ ਕਹਿੰਦੇ ਹੁੰਦੇ, ਜਿਨ੍ਹਾਂ ਦੇ ਕਹਿੰਦੇ ਅੱਗ ਲੱਗੀ ਹੁੰਦੀ ਅੰਦਰ, ਉਹ ਬੰਦੇ ਟਿਕ ਕੇ ਨਹੀਂ ਬਹਿੰਦੇ, ਤੇ ਜਿਹੜੇ ਨੇ ਕੁਝ ਕਰਨਾ ਨਹੀਂ ਉਹ ਬਿਸਤਰਿਆਂ ਚੋਂ ਨਹੀਂ ਨਿਕਲਦੇ,
ਠੀਕ ਹੈ। ਉਹ ਬਿਸਤਰਿਆਂ ਚੋਂ ਨਹੀਂ ਨਿਕਲਦੇ, ਉਹ ਠੰਡ ਮੰਨੀ ਜਾਂਦੇ ਨੇ।
ਉਹਨਾਂ ਲਈ ਠੰਡ ਆ।
ਸਹੀ ਆ,
ਤੇ ਜਿਹੜੇ ਕਹਿੰਦੇ ਹੁੰਦੇ ਜੁਗਨੂ ਆ, ਉਹ ਹਮੇਸ਼ਾ ਦੀਵਿਆਂ ਤੇ ਬਲਦੇ ਆ, ਤੇ ਉਹਨਾਂ ਨੂੰ ਠੰਡਾਂ ਕਦੇ ਰੋਕ ਨਹੀਂ ਪਾਉਂਦੀਆਂ।
ਬਲਦੇ ਆ, ਰੋਕ ਨਹੀਂ ਪਾਉਂਦੀਆਂ।
ਇਸ ਲਈ ਜਿਹੜੇ ਬੰਦਿਆਂ ਨੇ ਕੁਝ ਕਰਨਾ ਹੁੰਦਾ, ਉਹ ਤਾਂ ਜਿਵੇਂ ਜਿਵੇਂ ਠੰਡ ਵੱਧਦੀ ਆ ਉਵੇਂ ਉਵੇਂ ਨਿਕਲਦੇ ਆ ਬਾਹਰ। ਬਈ ਯਾਰ ਅੱਗੇ ਆਪਾਂ 8 ਵਜੇ ਚੱਲਦੇ ਸੀ, ਅੱਜ ਆਪਾਂ 6 ਵਜੇ ਚੱਲੋ, ਆਪਾਂ ਮੰਜ਼ਿਲ ਤੇ ਪਹੁੰਚਣਾ।
ਮੰਜ਼ਿਲ ਤੇ ਪਹੁੰਚਣਾ, ਸਹੀ ਗੱਲ ਹੈ ਜੀ।
ਉਹ ਆਪਦਾ ਸਮਾਂ ਵੀ ਉਦੋਂ ਪਹਿਲਾਂ 2 ਘੰਟੇ ਪਹਿਲਾਂ ਸਟਾਰਟ ਹੋ ਜਾਂਦੇ ਆ ਆਉਣਾ,
ਜੀ।
ਕਿਉਂਕਿ ਬਾਈ ਜਿਨ੍ਹਾਂ ਦੇ ਹੁਣ ਲੋੜ ਆ ਅੱਗੇ ਵਧਣਾ ਇਸ ਕਿੱਤੇ ਦੇ ਵਿੱਚ, ਉਹ ਟਿਕ ਕੇ ਕਿਵੇਂ ਬਹਿ ਜਾਣਗੇ?
ਹੂੰ ਹੂੰ
ਤੇ ਜਿਹੜਾ ਨੇ ਕੁਝ ਕਰਨਾ ਨਹੀਂ, ਉਹਨਾਂ ਲਈ ਕਦੇ ਤਾਂ ਗਰਮੀ ਹੋ ਜਾਂਦੀ ਆ, ਉਹ ਗਰਮੀ 'ਚ ਵੀ ਬਾਹਰ ਨਹੀਂ ਨਿਕਲਦੇ।
ਹਾਂ ਹਾਂ, ਦੋਵੇਂ ਚੀਜ਼ਾਂ ਸੰਭਵ ਨਹੀਂ ਹੈਗੀਆਂ, ਸਹੀ ਗੱਲ।
ਹੁਣ ਠੰਡ ਹੋ ਗਈ, ਉਹ ਠੰਡ 'ਚ ਵੀ ਬਾਹਰ ਨਹੀਂ ਨਿਕਲਦੇ, ਸੰਭਵ ਨਹੀਂ। ਹਾਂ
ਇਸ ਕਰਕੇ ਰਜਾਈ ਚੋਂ ਤਾਂ ਨਿਕਲਣਾ ਪਊਗਾ, ਗਰਮੀ ਵੀ ਸਹਿਣੀ ਪਊਗੀ।
ਹਾਂ,
ਡਾਕਟਰ ਸਾਹਿਬ ਇਸ ਤਰ੍ਹਾਂ ਦੱਸੋ ਜੀ ਆਪਾਂ ਵੀ ਕਿੱਥੋਂ ਕਿੱਥੋਂ ਦਾ ਵਪਾਰੀ ਅੱਜ ਉਮੜਿਆ?
ਅੱਜ ਬਾਈ ਜੀ ਕਰਨਾਟਕਾ ਦੀ ਟੀਮ ਵੀ ਫਿਰਦੀ ਆ, ਮਹਾਰਾਸ਼ਟਰ ਦੀਆਂ ਦੋ ਦੋ ਤਿੰਨ ਆ, ਤੇ ਯੂਪੀ ਦੀਆਂ ਨੇ ਕਾਫੀ ਆ, ਕਾਫੀ ਆ ਯੂਪੀ ਦੀਆਂ, ਤੇ ਹਿਮਾਚਲ ਵਾਲੇ ਫਿਰਦੇ ਆ, ਜੰਮੂ ਸਾਈਡ ਤੋਂ ਆ, ਰਾਜਸਥਾਨ, ਹਰਿਆਣਾ, ਪੰਜਾਬ, ਇਹ ਤਾਂ ਵਾਧੂ ਆ, ਅਣਗਿਣਤੀ ਆ।
ਕਿਆ ਬਾਤ ਹੈ। ਯੂਪੀ ਦੇ ਮੈਂ ਦੇਖ ਚੁੱਕਿਆ ਕਾਫੀ। ਹੂੰ ਹੂੰ ਸਹੀ ਹੈ ਜੀ। ਹੂੰ
ਤੇ ਹੋਰ ਵੀ ਕਈ ਸਟੇਟਾਂ ਵਾਲੇ ਮਿਲੇ ਨਹੀਂ ਹਜੇ, ਸ਼ਾਮ ਨੂੰ ਮਿਲਣਗੇ।
ਜੀ ਜੀ। ਤੇ ਡਾਕਟਰ ਸਾਹਿਬ, ਆਪਾਂ ਵੀਡੀਓ ਆਫ ਕੈਮਰਾ ਤੋਂ ਪਹਿਲੇ ਕਹਿ ਰਹੇ ਸੀ ਵੀ ਆਪਾਂ ਬੱਕਰੀਆਂ ਦੀ AI ਤੇ ਵੀ ਕੰਮ ਕਰਨਾ, ਉਹਦੇ ਬਾਰੇ ਮਾੜਾ ਜਿਹਾ ਦੱਸੋ ਵੀ ਇਹ ਹੈ ਕੀ ਹੈ, ਵੀ ਇਹਦੇ ਨਾਲ ਕ੍ਰਾਂਤੀ ਆ ਸਕਦੀ ਹੈ ਕਿਵੇਂ?
ਹਾਂ, AI ਹੁੰਦੀ ਆ ਬਾਈ ਜੀ ਜਿਹੜਾ ਬਣਾਉਟੀ ਗਰਭ ਧਾਰਨ ਕਰਦੇ ਆ ਆਪਾਂ, ਜਾਣੀ ਜਿਹੜਾ ਆਪਾਂ ਸੀਮਨ ਭਰਦੇ ਆ, ਜੇ ਮੱਝਾਂ ਗਾਵਾਂ ਦੇ ਆਪਾਂ ਭਰਦੇ ਆ, ਉਹ ਬੱਕਰੀਆਂ ਦੇ ਵਿੱਚ ਨਹੀਂ ਹਜੇ ਪ੍ਰਚਲਿਤ ਹੋਇਆ।
ਹੂੰ ਜੀ, ਜਿਵੇਂ ਮੱਝਾਂ ਗਾਵਾਂ ਦੇ ਭਰਦੇ ਆ
ਆਪਾਂ ਉਹ ਟੈਕਨੀਕ ਲੈ ਕੇ ਆ ਰਹੇ ਆ,
ਜੀ।
ਉਹ ਟ੍ਰੇਨਿੰਗ ਰੱਖੀ ਹੋਈ ਆਪਣੀ,
ਜੀ, ਇਸੇ ਸੰਬੰਧ ਦੇ ਵਿੱਚ ਹੀ ਹੈ
ਇਸੇ ਸੰਬੰਧ 'ਚ ਵੀ ਰੱਖੀ ਆ। ਇੱਕ ਆਪਣੀ ਟ੍ਰੇਨਿੰਗ ਬੱਕਰੀ ਪਾਲਣ ਤੇ ਵੀ ਆ।
ਜੀ।
ਬੱਕਰੀ ਪਾਲਣ ਵਾਲੀ ਟ੍ਰੇਨਿੰਗ ਆਪਣੀ ਹੈਗੀ ਆ 27 ਤੇ 28 ਤਰੀਕ ਦੀ ਜਨਵਰੀ ਦੇ ਵਿੱਚ ਆਪਾਂ ਟ੍ਰੇਨਿੰਗ ਰੱਖੀ ਹੋਈ ਆ।
ਜਨਵਰੀ ਜੀ।
ਉਹਦੇ 'ਚ ਆਪਾਂ ਫਾਰਮ ਕਿਵੇਂ ਬਣਾਉਣਾਗਾ, ਸ਼ੈੱਡ ਕਿਵੇਂ ਬਣਾਉਣਾ, ਫਾਰਮ ਦੀ ਮੈਨੇਜਮੈਂਟ, ਡਾਕਟਰੀ ਸਹਾਇਤਾ, ਕੀ ਕੀ ਆਪਾਂ ਮੈਡੀਸਨ ਵਰਤਣੀ ਹੈ ਕਿਹੜੀਆਂ ਕਿਹੜੀਆਂ ਬਿਮਾਰੀਆਂ ਦੇ ਵਿੱਚ।
ਹੂੰ ਹੂੰ
ਉਦੋਂ ਅੱਗੇ ਬਾਈ ਜੀ ਜਿਹੜਾ ਮੇਨ ਮਕਸਦ ਆ ਨਾ, ਉਹ ਕੋਈ ਡਾਕਟਰੀ ਕਿੱਤਾ ਨਹੀਂ ਇਹਦੇ 'ਚ।
ਹੂੰ ਜੀ।
ਡਾਕਟਰੀ ਜੇ ਹੁਣ ਆਪਣੀ ਬੱਕਰੀ ਬਿਮਾਰ ਹੋਊ ਫੇਰ ਸੱਦਣਾ, ਜੇ ਆਪਾਂ ਡਾਕਟਰ ਨੂੰ ਸੱਦ ਲਾਂਗੇ ਫੇਰ ਕੀ ਹੋ ਗਿਆ? ਮੱਝਾਂ ਗਾਵਾਂ ਤੇ ਕਿਹੜਾ ਆਪਾਂ ਸੱਦ ਨਹੀਂ ਸਕਦੇ।
ਹੂੰ ਸਹੀ ਗੱਲ ਆ।
ਡਾਕਟਰੀ ਚੀਜ਼ਾਂ ਇਹ 'ਚ ਬਾਹਲਾ ਮਾਇਨਾ ਨਹੀਂ ਰੱਖਦੀਆਂ।
ਹੂੰ
ਮਾਇਨਾ ਕੀ ਰੱਖਦਾ? ਮਾਰਕੀਟਿੰਗ।
ਜੀ।
ਫਰਜ਼ ਕਰ ਲਓ ਮੈਂ ਤੁਹਾਨੂੰ ਦੱਸਤਾ ਆ ਬੀਟਲ ਬੱਕਰੀ ਆ, ਸਾਰਾ ਕੁਝ ਦੱਸਤਾ, ਦਵਾਈ ਦੱਸਤੀ, ਦਵਾਈ ਤਾਂ ਫੇਰ ਲਾਓਗੇ ਜੇ ਤੁਸੀਂ ਫਾਰਮ ਚਾਲੂ ਕਰੋਗੇ।
ਹੂੰ ਹੂੰ ਠੀਕ ਹੈ,
ਡਾਕਟਰੀ ਸਹਾਇਤਾ ਤਾਂ ਫੇਰ ਲੋੜ ਪੈਣੀ ਹੈ ਜੇ ਤੁਹਾਡੀ ਬੱਕਰੀ ਕਦੇ ਬਿਮਾਰ ਹੋਊ। ਜੇ ਬੱਕਰੀ ਨਹੀਂ ਬਿਮਾਰ ਹੁੰਦੀ, ਡਾਕਟਰੀ ਦੀ ਤੁਹਾਨੂੰ ਕੀ ਲੋੜ ਆ?
ਫਿਰ ਲੋੜ ਵੀ ਨਹੀਂ
ਜਿਹੜੀ ਚੀਜ਼ ਮੇਨ ਤੁਹਾਨੂੰ ਚਾਹੀਦੀ ਆ ਉਹ ਤਾਂ ਮਾਰਕੀਟਿੰਗ ਦੀ ਲੋੜ ਆ।
ਜੀ, ਵੇਚਣ ਦੀ।
ਹੁਣ ਤੁਹਾਨੂੰ ਬੀਟਲ ਦੱਸਤੀ ਕਿਸੇ ਨੇ ਇਹੋ ਜਿਹੀ ਬੱਕਰੀ ਆ, ਮੈਨੂੰ ਐਂ ਦੱਸੋ ਵੀ ਅਗਲੇ ਨੇ ਅੱਜ ਤੱਕ ਬੱਕਰੀ ਆਪ ਲਈ ਨਹੀਂ, ਆਪ ਵੇਚੀ ਨਹੀਂ, ਕੀ ਦੱਸ ਦੂ ਅਗਲਾ ਕਿੰਨੇ ਪੈਸਿਆਂ ਦੀ ਬੱਕਰੀ ਆ?
ਹੂੰ ਸਹੀ ਗੱਲ ਆ।
ਮੈਂ ਇੱਕ ਮਹੀਨੇ ਦੀਆਂ ਤਕਰੀਬਨ 300 ਦੇ ਆਸ-ਪਾਸ ਬੱਕਰੀ ਵੇਚਦਾ ਤੇ ਲੈਣਾਗਾ।
ਹੂੰ
ਆਪਣਾ ਇਸ ਲਾਈਨ ਦੇ ਵਿੱਚ ਪੂਰੀ ਪਕੜ ਆ, ਆਪਾਂ ਉਹਦੇ ਤਜਰਬੇ ਚੋਂ ਦੱਸ ਸਕਦੇ ਹਾਂ, ਨਿੱਜੀ ਤਜਰਬੇ ਆ ਮੇਰੇ ਵੀ ਯਾਰ ਕਿਹੜੀ ਚੀਜ਼ ਆਪਣੇ ਕਿੰਨੇ ਦੀ ਬੱਕਰੀ ਹੈ ਤੇ ਕਿੰਨੇ ਦੀ ਆਪਾਂ ਵੇਚ ਸਕਦੇ ਹਾਂ।
ਹੂੰ ਹਾਂ, ਸਹੀ ਆ,
ਪੱਠ ਦਾ ਕੀ ਰੇਟ ਆ, ਬੱਕਰੇ ਦਾ ਕੀ ਆ, ਬੱਕਰੀ ਦਾ ਕੀ ਆ, ਭੇਡਾਂ ਦਾ ਕੀ ਆ, ਕਿਉਂਕਿ ਆਪਾਂ ਇਸ ਲਾਈਨ ਤੇ ਕੰਮ ਕਰਦੇ ਆ, ਵੇਚਦੇ ਆ, ਆਪਾਂ ਲੈਂਦੇ ਵੀ ਵੇਚਦੇ ਵੀ ਆ, ਇਹ ਤੇ ਪਕੜ ਆ।
ਸਹੀ ਆ। ਹੂੰ ਜੀ।
ਆਪਣੀਆਂ ਟ੍ਰੇਨਿੰਗਾਂ ਕਾਮਯਾਬ ਕਿਉਂ ਆ?
ਹੂੰ
ਵੀ ਉਹ ਬੰਦੇ ਨੂੰ ਆਪਾਂ ਸਿਖਾਉਣੇ ਆ ਮਾਰਕੀਟਿੰਗ ਨਾਲ ਵੀ ਯਾਰ ਕਿਵੇਂ ਜਾਨਵਰ ਲੈਣੇ ਆ ਤੇ ਕਿਵੇਂ ਵੇਚਣੇ ਆ, ਕਿਹੜਾ ਜਾਨਵਰ ਕਿੰਨੇ ਪੈਸਿਆਂ ਦਾ।
ਜੀ। ਹੂੰ ਜੀ।
ਹੁਣ ਮੈਨੂੰ ਇਹ ਦੱਸੋ ਵੀ ਜਿਹੜੇ ਬੰਦੇ ਨੇ ਅੱਜ ਤੱਕ ਆਪ ਹੀ ਨਹੀਂ ਕਦੇ ਲਿਆ ਵੇਚਿਆ, ਉਹ ਆਪਾਂ ਨੂੰ ਯਾਰ ਕੀ ਸਿਖਾਉਣਗੇ ਮਾਰਕੀਟਿੰਗ ਬਾਰੇ?
ਹੂੰ ਠੀਕ ਹੈ, ਇਹ ਵੀ ਗੱਲ ਸਹੀ ਹੈ।
ਆਪਾਂ ਉਹਦੇ ਨਿੱਜੀ ਤਜਰਬਿਆਂ ਦੇ ਵਿੱਚੋਂ ਇਹ ਚੀਜ਼ਾਂ ਲੋਕਾਂ ਨੂੰ ਸਿਖਾਉਣੇ ਆ ਜਿਹੜੀਆਂ ਐਡਵਾਂਸ ਆ।
ਹਾਂ।
ਆਪਣੀ ਤਕਨੀਕਾਂ ਤਾਂ ਹੀ ਐਡਵਾਂਸ ਹੁੰਦੀਆਂ ਲੋਕਾਂ ਨਾਲੋਂ, ਟ੍ਰੇਨਿੰਗਾਂ ਤਾਂ ਹੀ ਆਪਣੇ, ਤੁਸੀਂ ਦੇਖ ਲਓ ਵੀ ਜਿਹੜੇ ਟ੍ਰੇਨਿੰਗ ਕਰਕੇ ਜਾਂਦੇ ਆ ਉਹਨਾਂ ਸਾਰਿਆਂ ਦੇ ਫਾਰਮ ਚੱਲਦੇ ਆ।
ਹੂੰ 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 ਜੀ, ਸਹੀ ਗੱਲ ਆ।
ਜਿਹੜੇ ਆਪਾਂ ਤੋਂ ਟ੍ਰੇਨਿੰਗ ਲੈ ਗਏ ਉਹ ਚਾਹੇ ਦੋ ਬੱਕਰੀਆਂ ਰੱਖਣ, ਹਾਂ ਆਪਾਂ ਫਾਲੋ ਅਪ ਕਰਦੇ ਆ ਸਾਰਿਆਂ ਨਾਲ।
ਯਾਨੀ ਕਿ ਤੁਸੀਂ ਰਿਕਾਰਡ ਵੀ ਰੱਖ ਰਹੇ ਹੋ। ਹੂੰ ਜੀ।
ਆਪਾਂ ਪੁੱਛਦੇ ਆ ਬਈ ਯਾਰ ਫਾਰਮ, ਅਗਲਾ ਕਹਿੰਦਾ ਬਈ ਸਾਡੇ ਕੋਲ ਬੱਕਰੀਆਂ ਨੇ, 2 ਤੋਂ ਕੰਮ ਚਲਾਇਆ ਸੀ, ਅੱਜ 6 ਆ, ਅੱਜ 7 ਆ, ਕਿਉਂਕਿ ਲੋਕ ਇਹ ਚੀਜ਼ ਨੂੰ ਪਸੰਦ ਕਰਦੇ ਆ।
ਹੂੰ ਹੂੰ ਹੂੰ
ਆਪਾਂ ਜਿਹੜੀਆਂ ਨਵੀਆਂ ਤਕਨੀਕਾਂ ਆਪਾਂ ਲੋਕਾਂ ਨੂੰ ਦੇਣੀਆਂ, ਉਹ ਕੋਈ ਹੋਰ ਨਹੀਂ ਦੇ ਸਕਦਾ, ਕਿਉਂਕਿ ਆਪਾਂ ਜ਼ੀਰੋ ਤੋਂ ਸਟਾਰਟ ਕਰਕੇ ਇੱਥੋਂ ਤੱਕ ਪਹੁੰਚੇ ਮੰਜ਼ਿਲ ਤੇ ਜਿਹੜੀ ਤੇ ਪਹੁੰਚੇ ਆ, ਹਰ ਬੰਦਾ ਇੱਥੋਂ ਤੱਕ ਆਇਆ ਨਹੀਂ ਹਜੇ ਤੱਕ।
ਹੂੰ ਸਹੀ ਗੱਲ ਆ। ਹੂੰ ਠੀਕ ਹੈ। ਤੁਸੀਂ ਤਾਂ ਟ੍ਰੇਨਿੰਗ ਲਈ ਸੀ?
ਮੈਂ ਹਜੇ ਤੱਕ ਕੋਈ ਟ੍ਰੇਨਿੰਗ ਨਹੀਂ ਲਈ।
ਠੀਕ ਹੈ ਜੀ।
ਹਾਂ
ਫਿਰ ਵੀ ਇੰਨੀ ਪਕੜ ਜੇ ਬਿਮਾਰ ਹੋ ਜਾਂਦੇ ਨੇ, ਪਤਾ ਲੱਗ ਹੀ ਜਾਂਦਾ।
ਬਾਈ ਜੀ, ਕਾਰਨ ਬਿਮਾਰ ਹੋਣਾ ਨਹੀਂ। ਤੁਸੀਂ ਦੇਖ ਲਓ ਵੀ ਜਿਹੜੇ ਬੰਦੇ ਟ੍ਰੇਨਿੰਗਾਂ ਲੈ ਕੇ ਗਏ ਆ, ਅੱਧੋਂ ਜ਼ਿਆਦਾ ਜਿਹੜੇ ਟ੍ਰੇਨਿੰਗਾਂ ਦੇ ਰਹੇ ਆ ਉਹ ਵੀ ਫੋਨ ਮਾਰ ਕੇ ਪੁੱਛਦੇ ਆ ਬਾਈ ਸਾਡੀ ਬੱਕਰੀ ਨੂੰ ਪ੍ਰੋਬਲਮ ਆ ਗਈ, ਤੁਸੀਂ ਦੱਸੋ ਕੀ ਕਰੀਏ।
ਹਾਂ, ਠੀਕ ਹੈ। ਹਾਂ, ਇਹ ਵੀ ਹੋ ਜਾਂਦਾ।
ਜਦੋਂ ਤੁਸੀਂ ਮੈਨੂੰ ਇਹ ਦੱਸੋ ਬਈ ਜਦੋਂ ਬੱਕਰੀ ਪਾਲਣ ਦੀ ਟ੍ਰੇਨਿੰਗ ਹੀ ਲੈ ਲਈ, ਸਾਰਾ ਕੁਝ ਹੋ ਗਿਆ, ਫਿਰ ਤੁਹਾਨੂੰ ਪਤਾ ਨਹੀਂ ਲੱਗਿਆ।
ਹੂੰ
ਜਦੋਂ ਤੁਹਾਨੂੰ ਵੀ ਪਤਾ ਨਹੀਂ ਲੱਗਿਆ ਤਾਂ ਫਿਰ ਪੈਸੇ ਬਰਬਾਦ ਕਾਹਦੇ ਲਈ ਕਰਦੇ ਹੋ?
ਠੀਕ ਹੈ।
ਬੱਕਰੀ ਬਿਮਾਰ ਹੋ ਗਈ ਤਾਂ ਆਪਾਂ ਡਾਕਟਰ ਨੂੰ ਬੁਲਾ ਲਾਂਗੇ ਯਾਰ, 100 ਰੁਪਏ ਲੈ ਜੂ, 200 ਲੈ ਜੂ, ਬੱਕਰੀ ਠੀਕ ਕਰ ਜੂ ਆਪਣੀ।
ਹੂੰ
ਕਿੱਡਾ ਕੁ ਮਸਲਾ ਹੈ, ਕੋਈ ਬੜਾ ਵੱਡਾ ਮਸਲਾ ਨਹੀਂ।
ਜੀ।
ਸਾਡੇ ਵਰਗੇ ਨੂੰ ਵੀਡੀਓ ਭੇਜ ਦੋਗੇ, ਫੋਨ ਤੇ ਪੁੱਛ ਲਓਗੇ ਵੀ ਯਾਰ ਦਵਾਈ ਅਸੀਂ ਦੱਸ ਦਿਆਂਗੇ ਬਈ ਯਾਰ ਆਹ ਪ੍ਰੋਬਲਮ ਆ ਤੇਰੀ ਬੱਕਰੀ ਨੂੰ, ਆਹ ਮੈਡੀਕਲ ਤੋਂ ਲਿਆ, ਤੇਰੀ ਬੱਕਰੀ ਠੀਕ ਹੋ ਜੂ।
ਹੂੰ ਹੂੰ
ਜਿੱਥੇ ਮੇਨ ਮਸਲਾ ਹੈਗਾ ਮਾਰਕੀਟਿੰਗ ਦਾ, ਕੋਈ ਵੀ ਕਿੱਤਾ ਹੈਗਾ ਮਾਰਕੀਟਿੰਗ ਦੀ ਜਿਹਨੂੰ ਨਹੀਂ ਆਉਂਦੀ ਉਹ ਬੰਦਾ ਫੇਲ ਆ।
ਜੀ।
ਜੋ ਮੈਨੂੰ ਐਂ ਨਹੀਂ ਪਤਾ ਬੱਕਰੀ ਕਿੰਨੇ ਪੈਸਿਆਂ ਦੀ ਆ, ਬੱਕਰੀ 25,000 ਰੁਪਏ ਦੀ ਆ, ਸਾਹਮਣੇ ਵਾਲਾ ਮੈਨੂੰ 35,000 ਦੇ ਹੱਥ 'ਚ ਦੇ ਰਿਹਾ, ਮੈਂ ਕਾਮਯਾਬ ਕਿਵੇਂ ਹੋ ਜਾਊਂਗਾ?
ਹੂੰ ਸਹੀ ਗੱਲ ਆ, ਨਹੀਂ ਹੋ ਸਕਦੇ।
ਜਦੋਂ ਮੈਂ ਚਾਰ ਗੱਲਾਂ ਮਾਰੀਆਂ, ਡਾਕਾ ਤੇਰੀ ਜੇਬ ਤੇ ਪਹਿਲਾਂ ਪਾ ਲਿਆ ਵੀ ਯਾਰ 25,000 ਦੀ ਬੱਕਰੀ ਤੈਨੂੰ 35,000 ਦੀ ਦੇਤੀ, ਡਾਕਾ ਤੇਰੇ ਨਾਲ ਵੱਜ ਗਿਆ।
ਹੂੰ ਹੂੰ ਸਹੀ ਗੱਲ ਆ, ਮੁੜ ਕੇ ਟ੍ਰੇਨਿੰਗ ਨਹੀਂ ਕੰਮ ਦੀ ਕਿਸੇ ਦੀ।
ਤੇ ਟ੍ਰੇਨਿੰਗ ਕੀ ਕਰੂ? ਜਿਹੜੀ ਚੀਜ਼ ਦੀ ਟ੍ਰੇਨਿੰਗ ਆ ਉਹ ਤਾਂ ਮਾਰਕੀਟਿੰਗ ਦੀ ਟ੍ਰੇਨਿੰਗ ਆ, ਕਿਵੇਂ ਲੈਣਾ ਕਿਵੇਂ ਵੇਚਣਾ।
ਹੂੰ ਸਹੀ ਆ।
ਜੇ ਮਾਰਕੀਟਿੰਗ ਆਪਣੀ ਸਟਰੋਂਗ ਆ ਨਾ ਤੇ ਆਪਾਂ ਹਰੇਕ ਧੰਦੇ 'ਚ ਹੀ ਕਾਮਯਾਬ ਆ।
ਹੂੰ ਹੂੰ ਹੂੰ
ਇਧਰੋਂ ਆਪਾਂ 20 ਦੀ ਲਈ, ਇਧਰੋਂ 21 ਦੀ ਵੇਚੀ, ਉਹਨੂੰ ਕਹਿੰਦੇ ਆ ਵਪਾਰ, ਉਹਨੂੰ ਕਹਿੰਦੇ ਆ ਮੁਨਾਫਾ।
ਹੂੰ ਹੂੰ
ਇਧਰੋਂ ਮੈਂ 25 ਦੀ ਲਈ, 20 ਦੀ ਵੇਚੀ, ਉਹਨੂੰ ਕਹਿੰਦੇ ਆ ਲਾਸ।
ਲਾਸ। ਸਹੀ ਆ।
ਜਿੰਨਾ ਚਿਰ ਇਹ ਚੀਜ਼ਾਂ ਨਹੀਂ ਆਪਾਂ ਸਮਝਾਂਗੇ ਓਨਾ ਚਿਰ ਆਪਣੇ ਫਾਰਮ ਫੇਲ ਆ।
ਹੂੰ
ਆਪਣੀਆਂ ਟ੍ਰੇਨਿੰਗਾਂ ਇਸੇ ਕਾਰਨ ਹੀ ਕਾਮਯਾਬ ਆ ਕਿ ਆਪਾਂ ਇਹ ਚੀਜ਼ਾਂ ਦੱਸਦੇ ਆ ਨਾਲ ਅਗਲੇ ਨੂੰ।
ਯਾਨੀ ਕਿ ਮਾਰਕੀਟਿੰਗ ਬਹੁਤ ਜ਼ਰੂਰੀ ਆ।
ਹਾਂ, ਜਿਹਨੂੰ ਆਪਾਂ ਫਾਰਮ ਬਣਾਤਾ ਉਹ ਬੰਦੇ ਕਿੰਨੇ ਹੀ ਇੱਥੇ ਫਿਰਦੇ ਆ ਮੁੰਡੇ, ਜਿਹਨਾਂ ਨੂੰ ਆਪਾਂ ਕਿਸੇ ਦਿਨ ਕੰਮ ਚਲਾਇਆਗਾ, ਅੱਜ ਵੱਡੇ ਵੱਡੇ ਵਪਾਰੀ ਬਣੇ ਫਿਰਦੇ ਆ,
ਹੂੰ ਹੂੰ ਸਹੀ ਆ, ਬਹੁਤ ਚੰਗੀ ਜੀ।
ਕਿਉਂਕਿ ਆਪਾਂ ਇਹ ਚੀਜ਼ਾਂ ਸਿਖਾਈਆਂ ਅਗਲੇ ਨੂੰ, ਅਗਲੇ ਆਪਣੇ ਰਹਿ ਕੇ ਸਿੱਖੇ ਆ ਚੀਜ਼ਾਂ।
ਜੀ।
ਇਹੀ ਐਡਵਾਂਸ ਆ। ਬਾਕੀ AI ਬਨੌਟੀ ਗਰਭ ਧਾਰਨ ਤੇ ਮੈਂ ਗੱਲ ਕਰੂੰਗਾ
ਇਹਨਾਂ ਦੇ ਸੀਮਨ ਹੁੰਦਾ ਜਿਹੜਾ AI ਦਾ ਜੀ, ਉਹ ਵਧੀਆ ਮਿਲ ਜਾਂਦੇ ਨੇਗੇ?
ਬਈ, ਸਭ ਕੁਝ ਮਿਲੂਗਾ। ਜੇ ਆਪਾਂ ਟ੍ਰੇਨਿੰਗ ਰੱਖਾਂਗੇ, ਸੀਮਨ ਵੀ ਦੇਣੀ ਜ਼ਿੰਮੇਵਾਰੀ ਆਪਣੀ ਆ, ਟੌਪ ਦੇ ਬੱਕਰਿਆਂ ਦੇਵਾਂਗੇ।
ਹੂੰ ਜੀ।
ਹੁਣ ਤੁਸੀਂ ਅੱਜ ਦਾ ਬੱਕਰਾ ਜੇ ਮਾੜੇ ਤੋਂ ਮਾੜਾ ਬੱਕਰਾ ਵੀ ਲੈਣਾ ਤਾਂ 50,000 ਤੋਂ ਸਟਾਰਟ ਆ, 1.5 1.5 2 2 2.5 2.5 3 3 ਲੱਖ ਦੇ ਬੱਕਰੇ ਆ।
ਹਾਂ। ਹੂੰ
ਹੁਣ ਜੇ ਬੱਕਰਾ ਅਗਲਾ ਛਡਾਉਣ ਜਾਂਦਾ, ਸਾਹਮਣੇ ਵਾਲੇ ਤੋਂ ਕ੍ਰਾਸ ਕਰਾਉਣ ਜਾਂਦਾ, 10,000 ਰੁਪਏ ਅਗਲੀ ਫੀਸ ਹੁੰਦੀ ਆ।
ਹੂੰ
ਉਹਦੇ 'ਚ ਵੀ ਜੇ ਅਗਲਾ ਨਹੀਂ ਲੈਂਦਾ ਤਾਂ ਯਾਰ 100 ਪ੍ਰੋਬਲਮਾਂ ਬੱਕਰੇ ਨੂੰ ਲੱਗਦੀਆਂ ਨੇ, ਬੱਕਰਾ ਵੀ ਡਾਊਨ ਹੁੰਦਾ, ਬੱਕਰਾ ਵੀ ਖਤਮ ਹੁੰਦਾ, 2.5 3 ਲੱਖ ਦਾ ਅਗਲਾ ਬੱਕਰਾ ਖਤਮ ਹੋ ਜਾਂਦਾ, ਅਗਲੇ ਦੀ ਮਜਬੂਰੀ ਆ।
ਹੂੰ ਸਹੀ ਗੱਲ ਆ। ਹੂੰ
ਪਰ ਜਿਹੜਾ ਟੀਕਾ ਉਹ ਸੌਆਂ ਦੇ ਮੁੱਲ 'ਚ ਹੀ ਹੁੰਦਾਗਾ।
ਹੂੰ
ਜੇ ਆਪਾਂ ਉਹ ਚੰਗੀ ਨਸਲ ਦਾ ਟੀਕਾ ਲਿਆ ਕੇ ਆਪਣੀ ਬੱਕਰੀ ਦੇ ਭਰ ਲਾਂਗੇ, ਘਰੇ ਭਰ ਲਾਂਗੇ, ਆਪਾਂ ਨੂੰ ਜਾਣ ਦੀ ਲੋੜ ਨਹੀਂ ਪਈ।
ਹੂੰ ਹੂੰ
ਘਰੇ ਬੱਕਰੀ ਆਪਾਂ ਕ੍ਰਾਸ ਕਰਾ ਲਈ, ਪ੍ਰੋਪਰ ਹੀਟ ਆਪਣੇ ਕੋਲੇ ਆ ਗਈ, ਪ੍ਰੋਪਰ ਸਮੇਂ ਤੇ ਟੀਕਾ ਭਰ ਗਿਆ, ਘਰੇ ਬੱਕਰੀ ਖੜੀ ਆ, ਇਹ ਚੀਜ਼ਾਂ ਨਾਲ ਫਾਰਮ ਆਪਣੇ ਕਿਤੇ ਅੱਗੇ ਜਾਣਗੇ ਕਿਉਂਕਿ ਹੁਣ ਇਹ ਨਹੀਂ ਪਤਾ ਵੀ ਬੱਕਰੀ ਲਿਜਾਣ ਦੇ ਮਾਰੇ ਆਪਾਂ ਪਹਿਲਾਂ ਸੋਚਾਂਗੇ ਯਾਰ 3000 ਰੁਪਇਆ ਲੱਗੂ, ਬੱਕਰੀ ਲੈ ਕੇ ਚੱਲਾਂਗੇ 5000 ਸਾਹਮਣੇ ਵਾਲਾ ਲਊਗਾ ਕ੍ਰਾਸ ਕਰਾਉਣ ਵਾਲਾ, ਨਾਲੇ ਸਾਰਾ ਦਿਨ ਖਰਾਬ ਹੋਊਗਾ ਇਹ ਵੀ ਹੈ ਨਾ, ਬੱਕਰੀ ਐਂ ਤਾਂ ਹੈ ਨਹੀਂ ਵੀ ਅਗਲਾ ਸਾਈਕਲ ਤੇ ਜਾਂ ਮੋਟਰਸਾਈਕਲ ਤੇ ਧਰ ਲਿਓ।
ਜੀ। ਜੀ, ਜੀ।
ਜੋ ਗੱਭਣ ਕਰਾਉਣੀ ਆਪਾਂ ਕਿਸੇ ਵੱਡੇ ਸਾਧਨ ਤੇ ਲੈ ਕੇ ਆਵਾਂਗੇ ਉਹਨੂੰ।
ਵੱਡੇ ਸਾਧਨ ਤੇ ਇਹ ਚੀਜ਼ਾਂ ਜ਼ਰੂਰ
ਜ਼ਰੂਰੀ ਆ ਚੀਜ਼ਾਂ, ਇਸ ਲਈ ਇਹ ਚੀਜ਼ਾਂ ਆਪਣੇ ਘਰੇ ਸਰਨ ਲੱਗ ਗਿਆ ਤਾਂ ਆਪਾਂ ਕਾਮਯਾਬ ਆ।
ਜੀ।
ਚੰਗਾ ਸੀਮਨ ਹੋਊ, ਸਸਤਾ ਹੋਊ, ਘਰੇ ਸੀਮਨ ਭਰ ਲਿਆ, ਬੱਕਰੀਆਂ ਗੱਭਣ ਰਹਿ ਗਈਆਂ, ਘਰੇ ਚੰਗੇ ਬੱਚੇ ਆ ਗਏ, ਚੰਗਾ ਰੇਟ ਮਿਲ ਗਿਆ, ਇਹੀ ਤਾਂ ਫਾਰਮ ਆ।
ਸਹੀ ਗੱਲ ਆ।
ਇਹ ਚੀਜ਼ਾਂ ਆਪਾਂ ਨਵੀਆਂ ਲੋਕਾਂ ਨੂੰ ਸਿਖਾਉਣ ਜਾ ਰਹੇ ਆ। ਕਿਸੇ ਨੇ ਜੇ AI ਦੀ ਟ੍ਰੇਨਿੰਗ ਲੈਣੀ ਹੋਵੇ ਬਣਾਉਟੀ ਗਰਭ ਧਾਰਨ ਦੀ, ਆਪਾਂ ਉਹ ਟ੍ਰੇਨਿੰਗ ਵੀ ਦਿੰਦੇ ਆ।
ਕਿਆ ਬਾਤ ਹੈ, ਯਾਨੀ ਕਿ ਆਪਣੇ ਕੋਲ ਇਹਦਾ ਪੂਰਾ ਹੱਲ ਹੈਗਾ,
ਪੂਰਾ ਆਪਣੇ ਕੋਲੇ ਹੱਲ ਹੈਗਾ, ਪੂਰੀ ਟੀਮ ਆਪਣੇ ਕੋਲੇ, ਪੂਰਾ ਵਰਕ ਆਪਾਂ ਇਹ ਤੇ ਕਰਦੇ ਆ। A to Z ਜਾਣਕਾਰੀ ਦੇਵਾਂਗੇ, ਲੈ ਸੀਮਨ ਤੋਂ ਸਾਰਾ ਕੁਝ ਪ੍ਰੋਵਾਈਡ ਅਗਲੇ ਨੂੰ ਕਰਵਾ ਕੇ ਦੇਵਾਂਗੇ।
ਸਹੀ ਹੈ, ਇਹ ਬਹੁਤ ਵਧੀਆ ਤੇ ਚੰਗਾ ਉਪਰਾਲਾ ਦੋਸਤੋ ਡਾਕਟਰ ਸਾਹਿਬ ਦਾ।
ਹਾਂ, ਕਿਉਂਕਿ ਆਪਾਂ ਜੇ ਐਡਵਾਂਸ ਨਾ ਹੋਵਾਂਗੇ ਬਾਹਰਲੇ ਮੁਲਕਾਂ ਨੂੰ, ਆਪਾਂ ਕਾਮਯਾਬ ਨਹੀਂ, ਆਪਾਂ ਫੇਲ ਵਾਲੇ ਪਾਸੇ ਜਾਵਾਂਗੇ। ਹੁਣ ਆਪਣਾ ਬੱਕਰੀ ਬਾਹਰ ਲਿਜਾਣ ਦੇ ਮਾਰੇ ਇਹ ਨਹੀਂ ਪਤਾ ਆਪਾਂ ਮਾੜਾ ਬੱਕਰਾ ਜਾਂ ਕ੍ਰਾਸ ਬੱਕਰਾ ਕੋਈ ਉੱਤੇ ਛੱਡ ਦਈਏ ਜਿਹਦੀ ਨਸਲ ਮਾੜੀ ਆ।
ਸਹੀ ਗੱਲ ਆ।
ਆਪਾਂ ਨੂੰ ਇਹ ਚੀਜ਼ਾਂ ਤੋਂ ਬਚਣਾ ਚਾਹੀਦਾ। ਅੱਗੇ ਵਧਣ ਲਈ ਚੰਗੇ ਚੰਗੇ ਸੀਮਨਾਂ ਦਾ ਇਸਤੇਮਾਲ ਕਰਨਾ ਚਾਹੀਦਾ। ਜਿਵੇਂ ਹੁਣ ਆਹ ਦਿਨਾਂ ਦੇ ਵਿੱਚ ਡੈਰੀ ਤੇ ਮੱਝਾਂ 'ਚ ਆਪਾਂ ਦੇਖੀਏ, ਬਹੁਤ ਨਵੇਂ ਨਵੇਂ ਬੁੱਲ ਤੇ ਨਵੀਆਂ ਨਵੀਆਂ ਝੋਟੀਆਂ ਪੈਦਾ ਹੋਈਆਂ ਨੇ ਤੇ ਬਹੁਤ ਚੰਗੇ ਰਿਕਾਰਡ ਦੀਆਂ ਗਾਈਆਂ ਪੈਦਾ ਹੋਈਆਂ ਨੇ, ਕਿਉਂਕਿ ਉਹਨਾਂ ਨੇ ਸੀਮਨ ਤੇ ਕੰਮ ਕੀਤਾ ਗਾ। ਉਹੀ ਚੀਜ਼ ਆਪਾਂ ਲੈ ਕੇ ਆ ਰਹੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ। ਕਿਸੇ ਬੰਦੇ ਨੇ ਜੇ ਟ੍ਰੇਨਿੰਗ ਲੈਣੀ ਹੋਵੇ, 27 ਤੇ 28 ਤਰੀਕ ਆਪਣੇ ਟ੍ਰੇਨਿੰਗਾਂ ਦੇ।
ਕੋਈ ਦਸਤਾਵੇਜ਼ ਦੱਸ ਦਿਓ ਜੇ ਜ਼ਰੂਰੀ ਨੇ। ਹਾਂ
ਆਧਾਰ ਕਾਰਡ ਤੇ ਫੋਟੋਆਂ ਬਹੁਤ ਜ਼ਰੂਰੀ ਆ।
ਜੀ।
ਹਾਂਜੀ, ਟ੍ਰੇਨਿੰਗ ਫੀਸ ਜਿਹੜੀ bakri plan ਵਾਲੀ ਟ੍ਰੇਨਿੰਗ ਫੀਸ ਆ ਉਹ 2500 ਰੁਪਈਆ ਆਪਣੀ, ਤੇ ਜਿਹੜੀ AI ਵਾਲੀ ਟ੍ਰੇਨਿੰਗ ਆ ਉਹਦਾ 6000 ਰੁਪਈਆ ਫੀਸ ਆ।
ਤੇ ਟ੍ਰੇਨਿੰਗ ਫੀਸ? ਜੀ। ਹਾਂਜੀ ਜੀ
ਸਰਟੀਫਿਕੇਟ ਆਪਾਂ ਦੋਨਾਂ ਦੇ ਪ੍ਰੋਵਾਈਡ ਕਰਾਉਣੇ ਆ, ਉਹਦੇ ਵੀ ਤੇ ਇਹਦੇ ਵੀ।
ਜੀ, ਕਿਆ ਬਾਤ ਹੈ।
ਹਾਂਜੀ
ਸੋ ਜਿਹੜੇ ਦੋਸਤਾਂ ਨੇ ਟ੍ਰੇਨਿੰਗ ਲੈਣੀ ਆ ਦੋਸਤੋ, ਚੀਜ਼ਾਂ ਦੋਵੇਂ ਜ਼ਰੂਰੀਆਂ ਨੇ, AI ਦੇ ਨਾਲ ਤੇ ਦੂਸਰੀ ਟ੍ਰੇਨਿੰਗ ਜਿਹੜੀ ਪਾਲਣ ਦੀ ਬੱਕਰੀਆਂ, ਉਹਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਉੱਭਰ ਕੇ ਸਾਹਮਣੇ ਆਉਂਦੀਆਂ ਨੇ, ਉਹ ਆਪਾਂ ਨੂੰ ਸਿੱਖਣੀਆਂ ਚਾਹੀਦੀਆਂ ਨੇ। ਬਾਕੀ ਡਾਕਟਰ ਸਾਹਿਬ ਨਾਲ ਤੁਸੀਂ ਹੁਣੇ ਹੀ ਰਾਬਤਾ ਕਾਇਮ ਕਰੋ, ਤੁਸੀਂ ਟ੍ਰੇਨਿੰਗ ਲੈਣਾ ਚਾਹੁੰਦੇ ਹੋ, ਕਿਤੋਂ ਵੀ ਬੈਠੇ ਹੋ ਤੁਸੀਂ ਟ੍ਰੇਨਿੰਗ ਲੈ ਸਕਦੇ ਹੋਗੇ। ਪਹਿਲਾਂ ਪਹੁੰਚਣ ਕਿਹੜੇ ਸਮੇਂ ਤੇ ਪਹੁੰਚ ਸਕਦੇ ਆ ਜੀ?
ਬਾਈ ਜੀ, ਸਵੇਰ ਜਿਹੜਾ ਸਾਡਾ ਸ਼ਡਿਊਲ ਹੁੰਦਾ 10 ਵਜੇ ਤੱਕ ਅਸੀਂ ਐਂਟਰੀ ਕਰਦੇ ਆ, ਉਸ ਤੋਂ ਬਾਅਦ ਵਾਲੇ ਨੂੰ ਅਸੀਂ ਅਵਾਇਡ ਹੀ ਕਰਦੇ ਆ ਬਈ ਯਾਰ ਨਾ ਸਾਡੀ ਟ੍ਰੇਨਿੰਗ ਦੇ ਵਿੱਚ ਵੜੇ।
ਜੀ।
ਸਾਡਾ ਪੈਸੇ ਦਾ ਮਕਸਦ ਨਹੀਂ ਯਾਰ। ਜੇ ਟ੍ਰੇਨਿੰਗ ਅੱਜ ਮੈਂ 10,000 ਰੁਪਈਆ ਵੀ ਟ੍ਰੇਨਿੰਗ ਦਾ ਮੰਗਾ, ਲੋਕ ਮੈਨੂੰ ਹੱਸ ਕੇ ਦਿੰਦੇ ਆ।
ਜੀ
ਮੇਰਾ ਮਤਲਬ ਉਹ ਨਹੀਂ, ਆਪਾਂ ਸੀਮਤ ਬੰਦੇ ਰੱਖਦੇ ਆ, ਕਰਾਊਡ ਇਕੱਠਾ ਨਹੀਂ ਕਰਦਾ ਸੀ। 80-85 ਜਾਣਿਆਂ ਚੋਂ ਛਾਂਟੀ ਮਾਰ ਕੇ ਸਿਰਫ ਥੋੜ੍ਹੇ ਸੀਮਤ ਬੰਦੇ ਰੱਖਦੇ ਆ। ਪੁੱਛ ਲੈਂਦੇ ਅਸੀਂ ਕਿਹਨੇ ਫਾਰਮ ਚਲਾਉਣਾ, ਕਿਹਨੇ ਇਕੱਲੇ ਲੋਨ ਲੈਣੇ ਆ। ਅਸੀਂ ਉਹ ਜਿਹੀਆਂ ਚੀਜ਼ਾਂ ਨੂੰ ਬੈਡ ਕਰਦੇ ਆ, ਕਿਉਂਕਿ ਬਹੁਤ ਟ੍ਰੇਨਿੰਗਾਂ ਹੋਰ ਦੇਣ ਵਾਲੇ ਬਈ ਯਾਰ ਲਓ ਹੋਰ, ਠੀਕ ਆ।
ਜੀ। ਹੂੰ
ਸਾਡਾ ਮਕਸਦ ਉਹ ਨਹੀਂ ਆ, ਸਾਨੂੰ ਅਸੀਂ ਲੋਕਾਂ ਨੂੰ ਨਾਲ ਲੈ ਕੇ ਚੱਲਣਾ। ਸਾਡੇ ਕੋਲੇ ਇੱਕ ਮਹੀਨੇ ਦੇ 500-500 ਦੇ ਆਰਡਰ ਹੁੰਦੇ ਆ, ਅਸੀਂ ਆਪਦਾ ਮਾਲ ਅਗਲਿਆਂ ਨੂੰ ਦੇਣਾਗਾ, ਅਗਲੇ ਤੋਂ ਇਕੱਠਾ ਕਰਕੇ ਬਾਹਰ ਭੇਜਣਾਗਾ।
ਹੂੰ
ਸਾਡੇ ਲਈ ਤਾਂ ਇਹ ਆ ਵੀ ਫਾਰਮ ਸਾਡੇ ਨਾਲ ਜੁੜ ਕੇ ਕੰਮ ਕਰਨ। ਸਾਡੇ ਤਾਂ ਅਸੀਂ ਤਾਂ ਵੱਡੇ ਮਕਸਦ ਲੈ ਕੇ ਚੱਲੇ ਆ, ਕੋਈ ਨਿੱਕਾ ਮੋਟਾ ਟ੍ਰੇਨਿੰਗ 'ਚੋਂ ਪੈਸਾ ਕਮਾਉਣਾ ਸਾਡਾ ਮਕਸਦ ਨਹੀਂ ਯਾਰ।
ਸਹੀ ਹੈ
ਸਾਡਾ ਕੰਮ ਆ ਵੀ ਨਾਲ ਜੁੜਨ, ਵੱਡੀ ਟੀਮ ਬਣੇ ਤੇ ਇੱਥੇ ਬਹੁਤ ਵੱਡਾ ਕੰਮ ਕਰੀਏ। ਸਾਡਾ ਤਾਂ ਵੱਡੇ ਕੰਮਾਂ ਬਾਰੇ ਆਪਾਂ ਸੋਚਦੇ ਹਾਂ, ਆਪਾਂ ਨਿੱਕੇ ਮੋਟੇ ਕੰਮਾਂ ਵਾਲ ਸੋਚ ਹੈ ਨਹੀਂ ਹੈ। ਉਹ ਬੰਦੇ ਸਾਡੇ ਨਾਲ ਕੰਮ ਕਰਨ ਜਿਹੜੇ ਬੰਦੇ ਫਾਰਮ ਬਣਾਉਣ ਵਾਲੇ ਆ ਸਿਰਫ।
ਜੀ। ਤੇ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਮਿਹਰਬਾਨੀ ਜੀ, thank you, ਧੰਨਵਾਦ।
ਦੋਸਤੋ ਜੇ ਲੈਣੀ ਹੈ ਟ੍ਰੇਨਿੰਗ ਹੁਣੇ ਸੰਪਰਕ ਬਣਾਓ ਤੇ ਆਪਣੇ ਦੋਸਤਾਂ ਮਿੱਤਰਾਂ 'ਚ ਵੀ ਸ਼ੇਅਰ ਕਰ ਦਿਓ ਜੇ ਟ੍ਰੇਨਿੰਗ ਲੈਣਾ ਚਾਹੁੰਦੇ ਹੋ।